ਇਸ ਨੰਬਰ ਦੇ ਵਿੱਚ 19 ਤਰੀਕ ਤੋਂ ਲੈ ਕੇ 25 ਤਰੀਕ ਤੱਕ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹਾਦਤ ਪੁਰਬ ਜਿਹੜੇ ਮਨਾਏ ਜਾਣਗੇ। ਅਸੀਂ ਆਪਣੇ ਆਪ ਨੂੰ ਸਾਰੇ ਵਡਭਾਗੀ ਸਮਝਦੇ ਹਾਂ ਕਿ ਜਦੋਂ ਇਹ 350 ਸਾਲ ਆ ਰਿਹਾ ਤਾਂ ਸਾਡੇ ਗੁਰੂ ਸਾਹਿਬ ਨੇ ਸਾਡੇ ਸਿਰਾਂ ਤੇ ਹੱਥ ਰੱਖਿਆ ਸਾਨੂੰ ਇਹ ਸੇਵਾ ਮਿਲੀ ਹੈ। ਸਿੰ ਅੱਜ ਜਿਹੜਾ ਸਾਡੀ ਕੋਸ਼ਿਸ਼ ਹੈ ਕਿ ਜਰ ਨਵੰਬਰ ਤੇ ਸਮਾਗਮ ਹੋਵੇ ਤਾਂ ਕਿ ਸਾਰਾ ਸ਼ਹਿਰ ਜਿਹੜਾ ਹੈ ਚਮਕਦਾ ਹੋਵੇ ਕਿ ਕੰਨ ਜਿਹੜਾ ਇੱਥੋਂ ਦਾ ਚਮਕਦਾ ਹੋਵੇ ਤਾਂ ਹਰ ਹਫਤੇ 'ਚ ਇੱਕ ਦਿਨ ਅਸੀਂ ਆਪ ਸਾਡੀ ਸਾਰੀ ਟੀਮ ਨਗਰ ਕੌਂਸਲ ਦੇ ਪ੍ਰਧਾਨ ਸਾਡੇ ਸਾਰੇ ਐਮਸੀ ਸਹਿਬਾਨ ਸਾਡੀ ਹੋਰ ਸਾਰੇ ਸਾਥੀ ਅਸੀਂ ਆਪ ਲਗਾਇਆ ਕਰਾਂਗੇ ਐਸਡੀਐਮ ਸਾਹਿਬ 20 ਮੈਨ ਬੰਦੇ ਹੋਰ ਹਾਇਰ ਕਰ ਰਹੇ ਆ ਮਸ਼ੀਨਾ ਵੀ ਫਲਪਿੰਗ ਮਸ਼ੀਨਾ ਲੇਟੈਸਟ ਟੈਕਨੋਲੋਜੀ ਤੇ ਪਲੱਸ ਇਸਦੇ ਵੀ ਸਭ ਤੋਂ ਵੱਡੀ ਜਿੱਥੇ ਅਸੀਂ ਆਪਣੀ ਡਿਊਟੀ ਨਿਭਾ ਰਹੇ ਆ ਇੱਕ ਤਾਂ ਮਹੀਨਾ ਡੇਢ ਮਹੀਨਾ ਲੱਗੂਗਾ ਸਾਰੇ ਸਿਸਟਮ ਠੀਕ ਕਰਨ ਲਈ ਦੂਜਾ ਇਹ ਹੈ ਕਿ ਲੋਕਾਂ ਦਾ ਜਿਹੜੇ ਸੰਗਤ ਦਾ ਸਹਿਯੋਗ ਵੀ ਚਾਹੀਦਾ ਤੇ ਦੇਖੋ ਇੱਥੇ ਕੋਈ ਮੰਤਰੀ ਬਣ ਕੇ ਐਮਐਲਏ ਬਣ ਕੇ ਨਹੀਂ ਸੇਵਾ ਸੰਗਤ ਰੋਜ਼ ਇੱਥੇ ਜਿਹੜਾ ਹੈ ਜਿਹੜਾ ਗੁਰੂ ਘਰ ਦੇ ਇਸ ਮਿੱਟੀ ਤੇ ਝਾੜੂ ਮਾਰੂਗਾ ਉਹ ਉਸ ਤੋਂ ਵੱਡਾ ਕੋਈ ਪੁੰਨ ਨਹੀਂ ਹੈ ਜਦੋਂ ਪੁੰਨ ਹੱਟ ਗਿਆ ਦੇ ਵਿੱਚ 19 ਤਰੀਕ ਤੋਂ ਲੈ ਕੇ 25 ਤਰੀਕ ਤੱਕ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹਾਦਤ ਪੁਰਬ ਜਿਹੜੇ ਮਨਾਏ ਜਾਣਗੇ ਜਿੱਥੇ ਅਨੰਦਪੁਰ ਸਾਹਿਬ ਕਿਉਂਕਿ ਅਨੰਦਪੁਰ ਸਾਹਿਬ ਉਹ ਸ਼ਹਿਰ ਹੈ ਜੋ ਨੌਵੇਂ ਪਾਤਸ਼ਾਹ ਨੇ ਖੁਦ ਬਸਾਇਆ ਮੂਲ ਜ਼ਮੀਨ ਲੈ ਕੇ ਚਕਨਾਨਕੀ ਬਸਾਇਆ ਇੱਥੋਂ ਹੀ ਗੁਰੂ ਸਾਹਿਬ ਨੇ ਦਿੱਲੀ ਨੂੰ ਚਾਲੇ ਪਾਏ ਉੱਥੋਂ ਸਿਰਫ ਉਹਨਾਂ ਦਾ ਸੀਸ ਆਇਆ ਤੇ ਇਹੀ ਉਹ ਸਥਾਨ ਹੈ ਜਿੱਥੇ ਉਹਨਾਂ ਦੇ ਸੀਸ ਦਾ ਅੰਤਿਮ ਸੰਸਕਾਰ ਹੋਇਆ ਤੇ ਇਹੀ ਉਹ ਸਥਾਨ ਹੈ ਜਿੱਥੇ ਫਿਰ ਬਾਅਦ ਵਿੱਚ ਉਸ ਨੂੰ ਅਨੰਦਪੁਰ ਸਾਹਿਬ ਬਸਾ ਕੇ ਦਸ਼ਮੇਸ਼ ਪਿਤਾ ਨੇ ਖਾਲਸਾ ਨੂੰ ਇੱਥੇ ਸਾਜਿਆ ਅਸੀਂ ਆਪਣੇ ਆਪ ਨੂੰ ਸਾਰੇ ਵਡਭਾਗੀ ਸਮਝਦੇ ਹਾਂ ਕਿ ਜਦੋਂ ਇਹ 350 ਸਾਲ ਆ ਰਿਹਾ ਤਾਂ ਸਾਡੇ ਗੁਰੂ ਸਾਹਿਬ ਨੇ ਸਾਡੇ ਸਿਰਾਂ ਤੇ ਹੱਥ ਰੱਖਿਆ ਸਾਨੂੰ ਇਹ ਸੇਵਾ ਮਿਲੀ ਹੈ ਤੇ ਅਸੀਂ ਅੱਜ ਜਿਹੜਾ ਸਾਡੀ ਕੋਸ਼ਿਸ਼ ਹੈ ਕਿ ਜਰਨ ਨਵੰਬਰ ਤੇ ਸਮਾਗਮ ਹੋਵੇ ਤਾਂ ਕਿ ਸਾਰਾ ਸ਼ਹਿਰ ਜਿਹੜਾ ਹੈ ਚਮਕਦਾ ਹੋਵੇ ਇੱਕ ਇੱਕ ਕੰ ਜਿਹੜਾ ਇੱਥੋਂ ਦਾ ਉਹ ਚਮਕਦਾ ਹੋਵੇ ਜਿਹੜੀ ਸਾਡੀ ਸੰਗਤ ਨੇ ਕੁੱਲ ਜਹਾਂਚੋਂ ਇੱਥੇ ਆਣਾ ਨਤਮਸਤਕ ਓਨਲੀ ਉਹਨਾਂ ਲਈ ਹਰ ਪੁਖਤਾ ਪ੍ਰਬੰਧ ਹੋਣ ਅੱਜ ਇਸ ਦੀ ਸ਼ੁਰੂਆਤ ਕੀਤੀ ਹੈ ਤਾਂ ਹਰ ਹਫ਼ਤੇ ਇੱਕ ਦਿਨ ਅਸੀਂ ਆਪ ਸਾਡੀ ਸਾਰੀ ਟੀਮ ਨਗਰ ਕੌਂਸਲ ਦੇ ਪ੍ਰਧਾਨ ਸਾਡੇ ਸਾਰੇ ਐਮਸੀ ਸਹਿਬਾਨ ਸਾਡੀ ਹੋਰ ਸਾਰੇ ਸਾਥੀ ਅਸੀਂ ਆਪ ਲਗਿਆ ਕਰਾਂਗੇ ਐਸਡੀਐਮ ਸਾਹਿਬ ਹੈ ਈਓ ਸਾਹਿਬ ਸਾਰਾ ਪ੍ਰਸ਼ਾਸਨ ਅਸੀਂ ਸੇਵਾਦਾਰ ਬਣ ਕੇ ਕੋਈ ਰਾਜਨੀਤੀ ਨਹੀਂ ਸੇਵਾਦਾਰ ਬਣ ਕੇ ਅਸੀਂ ਇੱਥੇ ਧਰਤੀ ਦੀ ਸੇਵਾ ਕਰਨਾ ਚਾਹੁੰਦੇ ਹਾਂ ਤੇ 3 ਮਹੀਨੇ ਡੇਢ ਮਹੀਨੇ ਤੱਕ ਅਸੀਂ ਜਿਹੜਾ ਇੱਥੇ ਦਾ ਪੂਰਾ ਸਿਸਟਮ ਹੈ ਉਹਨੂੰ ਉਹਦੇ ਲਈ ਅਸੀਂ ਬੰਦੇ ਵੀ ਹੋਰ ਹਾਇਰ ਕਰ ਰਹੇ ਹਾਂ ਜੋ ਮਸ਼ੀਨਾਂ ਜੋ ਕਮੀਆਂ ਇੱਕ ਇੱਕ ਗਲੀ ਜਿਹੜੀ ਹੈ ਉਹ ਆਪ ਜਾ ਕੇ ਮੋਨੀਟਰ ਕਰਾਂਗੇ ਤੇ ਤਾਂ ਕਿ ਆਨੰਦਪੁਰ ਸਾਹਿਬ ਰਾਜ ਸਕੇ ਜਿਹੜੀ ਸੰਗਤ ਆ ਰਹੀ ਹੈ ਉਹਨਾਂ ਦਾ ਜਿਹੜਾ ਪੁਖਤਾ ਬੰਦੋਬਸ ਹੋ ਸਕੇ ਮੈਂ ਹੋਰ ਲੋੜ ਹੈ ਜੀ 20 ਮੈਨ ਬੰਦੇ ਹੋਰ ਹਾਇਰ ਕਰ ਰਹੇ ਹਾਂ ਮਸ਼ੀਨ ਤੋ ਵੱਡੀ ਜਿੱਥੇ ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ ਇੱਕ ਤਾਂ ਮਹੀਨਾ ਡੇਢ ਮਹੀਨਾ ਲੱਗੂਗਾ ਸਾਰੇ ਸਿਸਟਮ ਠੀਕ ਕਰਨ ਲਈ ਦੂਜਾ ਇਹ ਹੈ ਕਿ ਲੋਕਾਂ ਦਾ ਜਿਹੜੇ ਸੰਗਤ ਦਾ ਸਹਿਯੋਗ ਵੀ ਚਾਹੀਦਾ ਹੈ ਜਿਵੇਂ ਅੱਜ ਅਸੀਂ ਜਿਸ ਬਾਜ਼ਾਰ ਤੋਂ ਗੁਜ਼ਰ ਰਹੇ ਸੀ ਦੁਕਾਨਦਾਰਾਂ ਦਾ ਸਹਿਯੋਗ ਵੀ ਚਾਹੀਦਾ ਆ ਉਹ ਕੂੜਾ ਸੈਗਰੀਗੇਟ ਕਰਕੇ ਸਿੱਟਣ ਹਰ ਦੁਕਾਨਦਾਰ ਆਪਣੇ ਦੁਕਾਨ ਦੇ ਬਾਹਰ ਇੱਕ ਡਸਟਬਿਨ ਰੱਖੇ ਤਾਕੀ ਜਿਹੜੇ ਸਾਡੇ ਮੁਲਾਜ਼ਮ ਐ ਡੈਗਰ ਕਾਉਂਸਲ ਦੇ ਉਹਨਾਂ ਨੂੰ ਵੀ ਸਹੂਲਤ ਹੋ ਸਕੇ ਤਾਂ ਸੀ ਜਿੱਥੇ ਜਿੱਥੇ ਲੋਕਾਂ ਨੂੰ ਜਾਗਰੂਕ ਕਰਨਾ ਦੁਕਾਨਦਾਰਾਂ ਨੂੰ ਰਹਿਸ਼ ਵਾਲਿਆਂ ਨੂੰ ਜਿਹੜੀ ਸੰਗਤ ਨੂੰ ਜਾਗਰੂਕ ਕਰਨਾ ਉਹ ਵੀ ਕਰ ਰਹੇ ਆਂ ਅਵਾਰਾ ਪਸ਼ੂਆਂ ਦੇ ਜੀ ਸਖਤ ਨਿਰਦੇਸ਼ ਹੈ ਜਿੱਥੇ ਪਹਿਲਾਂ ਵੀ ਪਿੱਛੇ ਜੇ ਵੀ ਹੁਣ ਛੇ ਪਸ਼ੂ ਜਗਤ ਉਹਦੇ ਚ ਇੱਕ ਬੇਨਤੀ ਆ ਆਸ-ਪਾਸ ਦੇ ਪਿੰਡਾਂ ਵਾਲਿਆਂ ਨੂੰ ਅਸੀਂ ਆਇਡੈਂਟੀਫਾਈ ਕੀਤਾ ਵੱਡੀ ਦਾਦਾ ਜਿੱਥੇ ਜਿਹੜੇ ਆ ਅਵਾਰਾ ਪਸ਼ੂ ਨੇ ਅਸੀਂ ਉਹਨਾਂ ਨੂੰ ਕਲੀਅਰ ਕਰਨ ਦੇ ਹੁਕਮ ਦਿੱਤੇ ਅਗਲੇ 10-15 ਦਿਨ ਚ ਅਸੀਂ ਆਂ ਇੱਥੋਂ ਕੋਈ ਪਰ ਜਿਹੜੇ ਆਸ-ਪਾਸ ਦੇ ਪਿੰਡਾਂ ਵਾਲੇ ਨਵੇਂ ਛੱ ਜੋ ਉਹਨਾਂ ਨੂੰ ਬੇਨਤੀ ਹੈ ਵੀ ਖਰੂਸ ਸਾਹਿਬ ਦੀ ਥਰਪੀ ਐਟਾ ਨਾ ਕਰੋ ਦੋਸ਼ਾਨਾਮਾ ਹੈ ਗਿਆ ਸਾਨੂੰ ਦੱਸੋ ਅਸੀਂ ਬੰਦੂਬਸ ਕਰਾਂਗੇ ਥਾਣੇ ਦੇਖਣ ਨੂੰ ਮਿਲੂਗਾ ਅਗਲੇ ਮਹੀਨੇ ਡੇਢ ਮਹੀਨੇ ਤੱਕ ਅਸੀਂ ਤੋਂ ਸਾਰੇ ਜਿਹੜੇ ਪਸ਼ੂ ਆ ਚਾ ਸਫਾਈ ਜਿਹੜੀ ਅਸਲੀ ਗੱਲ ਇਹ ਆ ਜੀ ਦੇਖੋ ਸਫਾਈ ਸੇਵਕ ਆਪਣੀ ਡਿਊਟੀ ਕਰਦੇ ਆ ਅਸੀਂ ਅਕਸਰ ਆਪਣਾ ਗੁੱਸਾ ਉਹਨਾਂ ਦੇ ਉੱਤੇ ਜਾਂ ਫਿਰ ਨਗਰ ਕਾਉਂਸਲ ਦੇ ਉੱਤੇ ਜਾਂ ਫਿਰ ਮੌਜੂਦਾ ਸਰਕਾਰ ਜਿਹੜਾ ਵੀ ਹੁੰਦਾ ਉਸ ਤੇ ਕੱਢ ਜੰਨੇ ਆ ਪਰ ਤੁਸੀਂ ਹੁਣ ਪਿਛਲੇ ਡੇਢ ਦੋ ਘੰਟੇ ਦੇ ਲੱਗੇ ਹੋਏ ਆ ਹਰ ਕਿ ਜਾਨੀ ਦੁਕਾਨਦਾਰ ਨੇ ਥੜੀਆਂ ਬਣਾ ਲੀਆਂ ਹੱਥ ਥੱਲੇ ਪੈਂਦਾ ਨਹੀਂ ਕੋਈ ਸਵਾਈ ਨਹੀਂ ਵਾਟਰ ਓਵਰਫਲੋ ਹੋਊਗਾ ਤਾਂ ਲੋਕਾਂ ਨੂੰ ਵੀ ਸੰਗਤ ਨੂੰ ਵੀ ਜਾਗਰੂ ਕਰਨ ਦੀ ਲੋੜ ਹੈ ਤੇ ਬਹੁਤ ਚੰਗੀ ਗੱਲ ਹੈ ਕਿ ਹਰ ਬੰਦਾ ਸਹਿਯੋਗ ਦੇ ਰਿਹਾ ਹੈ ਉਹਨੇ ਉਸੇ ਸੁਦਾ ਹਫ਼ਤੇ ਚਿਕ ਦਿਨ ਅਸੀਂ ਰੱਖਿਆ ਪੱਕਾ ਇਹ ਲਾ ਦਿੱਤਾ ਇੱਥੇ ਦੇਖੋ ਇੱਥੇ ਕੋਈ ਮੰਤਰੀ ਬਣ ਕੇ ਐਮਐਲਏ ਬਣ ਕੇ ਨਹੀਂ ਸੇਵਾ ਸੰਗਤ ਰੋਜ਼ ਇੱਥੇ ਜਿਹੜਾ ਹੈ ਜਿਹੜਾ ਗੁਰੂ ਘਰ ਦੇ ਇਸ ਮਿੱਟੀ ਤੇ ਝਾੜੂ ਮਾਰੂਗਾ ਉਹ ਉਸ ਤੋਂ ਵੱਡਾ ਕੋਈ ਪੁੰਨ ਨਹੀਂ ਹੈ ਸਿਰਫ ਪੁੰਨ ਖਾਟ ਹੈ ਜਿਹੜੇ ਨੁਕਤੇ ਚ ਨਹੀਂ ਕਰਦੇ ਨੇ ਕੇਵਲ ਤੇ ਕੇਵਲ ਅਜੇ ਵੀ ਕਰਨਗੇ ਉਹਨਾਂ ਦਾ ਕੰਮ ਹੈ ਜੀ ਕਰੀ ਜਾਣਨ ਉਹ ਕਹ ਜਿਵੇਂ ਹੁਣ ਮੈਨੂੰ ਪਤਾ ਹੋਣੀ ਕਿਸੇ ਨੇ ਮੈਨੂੰ ਦੱਸਿਆ ਜੀ ਇੱਥੇ ਨਹੀਂ ਇੱਕਦਮ ਤਾਂ ਸਭ ਜਗ੍ਹਾ ਨਹੀਂ ਜਾਇਆ ਜਾ ਸਕਦਾ ਪਰ ਹਰ ਇੱਕ ਬੋਰਡ ਦੇ ਹਰ ਇੱਕ ਗਲੀ ਚ ਆਪਾ ਜਾ